ਟੋਰਾਂਟੋ ਨੇੜਲੀ ਖਬਰ ਆ, ਪੁਲਿਸ ਨੇ ਇੱਕ ਗੈਂਗ ਕਾਬੂ ਕੀਤੀ, ਉਹਦੇ ਵਿੱਚ ਬਹੁਤ ਸਾਰੇ ਪੰਜਾਬੀ ਮੁੰਡੇ ਨੇ। ਉਹਨਾਂ ਦਾ ਕੰਮ ਹੈ ਐਕਸਟੋਰਸ਼ਨ ਕਾਲਸ ਕਰਨੀਆਂ, ਫਿਰੌਤੀਆਂ ਮੰਗਣੀਆਂ, ਇੰਸ਼ੋਰੈਂਸ ਫਰਾਡ ਕਰਨੇ। ਕੀ ਹੈ ਜੀ ਪੂਰੀ ਅਪਡੇਟ?
ਇਹ ਵਾਇਲੈਂਟ ਕ੍ਰਾਈਮ ਗਰੁੱਪ ਫੜਿਆ ਗਿਆ। ਨਾਮਾਂ ਤੋਂ ਲੱਗਦਾ ਹੈ ਕਿ ਭਾਰਤੀ ਮੂਲ ਦੇ ਨੇ, ਹੋ ਸਕਦਾ ਸਾਰੇ ਪੰਜਾਬੀ ਨਾਮ ਹੋਣ ਨਾ ਹੁਣ।
ਹੂੰ ਹੂੰ
ਅਸੀਂ ਨਾਮ ਤਾਂ ਨਹੀਂ ਦੱਸਣੇ ਜੀ, ਇੱਥੇ ਲਿਸਟ ਪਈ ਹੋਈ ਹੈ ਇੰਟਰਨੈਟ ਤੇ, ਤੁਸੀਂ ਲੱਭਣੀ ਹੈ ਤੇ ਪੀਲ ਰੀਜਨਲ ਪੁਲਿਸ ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ, ਨਾਲ ਫੋਟੋਆਂ ਵੀ ਲੱਗੀਆਂ ਹੋਈਆਂ। ਇੱਕ ਲੜਕੀ ਵੀ ਹੈ ਜੋ ਕਿਸੇ ਹੋਰ ਮੂਲ ਦੀ ਲੱਗਦੀ ਹੈ। ਜੀ ਟੀ ਏ ਜਿਹੜਾ ਏਰੀਆ ਨਾ ਜੀ, ਗ੍ਰੇਟਰ ਟੋਰਾਂਟੋ ਏਰੀਆ, ਭਾਵ ਟੋਰਾਂਟੋ ਸ਼ਹਿਰ ਇਟਸੈਲਫ ਤੇ ਗ੍ਰੇਟਰ ਟੋਰਾਂਟੋ, ਜਿਹਦੇ ਵਿੱਚ ਹੋਰ ਸ਼ਹਿਰ ਆ ਜਾਂਦੇ ਛੋਟੇ ਛੋਟੇ ਜਿਹੜੇ ਵਿੱਚ ਆ ਜਾਂਦੇ, ਉਹਨੂੰ ਜੀ ਟੀ ਏ ਕਿਹਾ ਜਾਂਦਾ। ਇਸੇ ਤਰ੍ਹਾਂ ਦਿੱਲੀ ਨੂੰ ਜਿਵੇਂ N C R, National Capital Region ਕਿਹਾ ਜਾਂਦਾ, ਉਹਦੇ ਆਸੇ-ਪਾਸੇ ਦੇ ਏਰੀਏ ਨੂੰ।
ਹੂੰ ਹੂੰ
ਹੁਣ ਇਹ ਜੀ ਟੀ ਏ ਆ, ਜੀ ਟੀ ਏ ਦੇ ਵਿੱਚ ਇਹ ਗੈਂਗ ਐਕਟਿਵ ਸੀ ਤੇ ਇਹ ਬੇਸਡ ਜਿਹੜਾ ਸੀ ਜ਼ਿਆਦਾ ਕਰਕੇ ਬਰੈਂਪਟਨ ਦੇ ਵਿੱਚ ਸੀ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੁਲਿਸ ਦਾ ਕਹਿਣਾ। ਦੋ ਹਜ਼ਾਰ ਬਾਈ ਤੇਈ ਤੋਂ ਲੈ ਕੇ ਕੈਨੇਡਾ ਦੇ ਵਿੱਚ ਫਿਰੌਤੀਆਂ ਦੀਆਂ ਕਾਲਸ ਬਹੁਤ ਆਈਆਂ ਨੇ। ਚੰਗੇ ਚੰਗੇ ਬਿਜ਼ਨਸਮੈਨਾਂ ਨੂੰ ਆਉਂਦੀਆਂ ਨੇ, ਜਿਨ੍ਹਾਂ ਕੋਲ ਲੱਗਦਾ ਹੈ ਕਿ ਇਸ ਤਰ੍ਹਾਂ ਹੁੰਦਾ ਹੈ ਕਿ ਚੰਗੇ ਬਿਜ਼ਨਸਮੈਨ ਨੇ, ਇਹਨਾਂ ਕੋਲ ਮਾਇਆ ਬਹੁਤ ਹੋਵੇਗੀ, ਤੇ ਉਹਨਾਂ ਕੋਲੋਂ ਹਥਿਆਰ ਲੈ ਜਾਂਦੇ ਨੇ ਲੱਖਾਂ। ਉਹਨਾਂ ਨੂੰ ਡਰਾ ਕੇ, ਧਮਕਾ ਕੇ, ਇੱਥੋਂ ਤੱਕ ਕਿ ਗੋਲੀਆਂ ਵੀ ਚਲਾ ਕੇ ਉਹਨਾਂ ਤੇ ਇਸ ਤਰ੍ਹਾਂ ਡਰਾਇਆ ਧਮਕਾਇਆ ਗਿਆ। ਇਹ ਨਹੀਂ ਕਿ ਇਕੱਲੇ ਟੋਰਾਂਟੋ ਜਾਂ ਇਸ ਦੇ ਆਸ-ਪਾਸ, ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਸਾਊਥ ਏਸ਼ੀਅਨ ਵਸਦੇ ਨੇ, ਤੇ ਟਾਰਗੇਟ ਵੀ ਸਾਊਥ ਏਸ਼ੀਅਨ ਭਾਈਚਾਰੇ ਨੂੰ ਕੀਤਾ ਗਿਆ ਤੇ ਸਾਊਥ ਏਸ਼ੀਅਨ ਦੇ ਵਿੱਚੋਂ ਜੇ ਦੇਖਣਾ ਹੋਵੇ ਤਾਂ ਪੰਜਾਬੀ ਭਾਈਚਾਰੇ ਨੂੰ ਟਾਰਗੇਟ ਜ਼ਿਆਦਾ ਕੀਤਾ ਗਿਆ।
ਹੂੰ ਹੂੰ
ਤੇ ਇਹ ਪੀਲ ਰੀਜਨਲ ਪੁਲਿਸ ਨੇ ਸੋਮਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਵਿੱਚ ਕਰਕੇ ਉਹਦੇ ਵਿੱਚ ਪੂਰੀ ਦੀ ਪੂਰੀ ਜਾਣਕਾਰੀ ਦਿੱਤੀ ਹੈ, ਜਿੰਨੀ ਕੁ ਉਹਨੇ ਦੇ ਸਕਦੇ ਸੀ। ਉਹ ਕਹਿੰਦੇ ਕਿ ਅਸੀਂ ਸਾਲ ਪਹਿਲਾਂ ਇੱਕ ਪ੍ਰੋਜੈਕਟ ਚਲਾਇਆ ਸੀ, ਪ੍ਰੋਜੈਕਟ ਦਾ ਨਾਂ ਰੱਖਿਆ ਗਿਆ ਆਊਟਸੋਰਸ, ਜਿਹਦੇ ਵਿੱਚ ਅਸੀਂ ਐਕਸਟੋਰਸ਼ਨ, ਫਿਰੌਤੀਆਂ ਮੰਗਣ ਨੂੰ ਬਹੁਤ ਸੀਰੀਅਸਲੀ ਲਿਆ। ਨਾਲ ਦੀ ਨਾਲ ਕਹਿੰਦੇ ਜਦੋਂ ਅਸੀਂ ਇਸ ਦੀ ਜਾਂਚ ਸ਼ੁਰੂ ਕੀਤੀ ਪ੍ਰੋਜੈਕਟ ਦੇ ਵਿੱਚ ਤਾਂ ਕੜੀਆਂ ਹੋਰ ਜੁੜਦੀਆਂ ਗਈਆਂ। ਅਖੀਰ ਕੁਛ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਹਿੰਦੇ ਅਸੀਂ ਛਾਪੇਮਾਰੀ ਕਰ ਕਰਕੇ ਥਾਂ ਥਾਂ ਤੇ ਸਤਾਹਠ ਜਗ੍ਹਾ ਤੇ ਘੱਟੋ ਘੱਟ ਅਠਾਰਾਂ ਲੋਕ ਗ੍ਰਿਫਤਾਰ ਕੀਤੇ ਤੇ ਸੌ ਤੋਂ ਵੱਧ ਚਾਰਜਿਸ ਉਹਨਾਂ ਤੇ ਲਾਏ। ਤੇ ਸਾਲ ਤਕਰੀਬਨ ਚੱਲੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਸਟਾਪ ਸਾਈਨ ਨਹੀਂ ਆਇਆ, ਭਾਵੇਂ ਰੁਕੀ ਨਹੀਂ ਹੈ, ਚੱਲ ਰਹੀ ਹੈ। ਤੇ ਪੁਲਿਸ ਦਾ ਕਹਿਣਾ ਹੈ ਕਿ ਹੋਰ ਚਾਰਜਿਸ ਵੀ ਲੱਗ ਸਕਦੇ ਨੇ ਤੇ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਐਕਸਟੋਰਸ਼ਨ ਜਿਹੜੀਆਂ ਕਹਿੰਦੇ ਲੋਕਾਂ ਕੋਲੋਂ ਫਿਰੌਤੀਆਂ ਲਈਆਂ ਗਈਆਂ, ਰੰਗਦਾਰੀਆਂ ਕਹਿ ਲਓ, ਕੁਛ ਵੀ ਕਹਿ ਲਓ, ਉਹਦੇ ਵਿੱਚ ਪੀਲ ਰੀਜਨਲ ਪੁਲਿਸ ਦੇ ਚੀਫ ਨਿਸ਼ਾਂਤ ਦੁਰੈਯੱਪਾ ਕਹਿੰਦੇ ਨੇ ਕਿ ਇਹਦੇ ਵਿੱਚ ਵੈਰਾਈਟੀ ਆਫ ਤਰੀਕਿਆਂ ਨਾਲ, ਕਈ ਤਰੀਕਿਆਂ ਨਾਲ ਡਰਾਈਵ ਬਾਈ ਸ਼ੂਟਿੰਗ, ਜਾਂਦੇ ਜਾਂਦੇ ਗੱਡੀ ਵਿੱਚੋਂ ਗੋਲੀਆਂ ਚਲਾ ਦੇਣੀਆਂ, ਅੱਗ ਲਾ ਦੇਣੀ ਤੇ ਵਾਇਲੈਂਸ ਹੋਰ ਜਗ੍ਹਾ ਤੇ, ਤੇ ਲੋਕਾਂ ਵਿੱਚ ਇਨਸਿਕਿਉਰਿਟੀ ਜਿਹੜੀ ਸੀ ਉਹ ਪੈਦਾ ਕੀਤੀ ਗਈ। ਐਕਸਟੋਰਸ਼ਨ ਦੀਆਂ ਅਟੈਂਪਟ ਵੀ ਕੀਤੀਆਂ ਗਈਆਂ, ਜੇ ਸਾਰਿਆਂ ਵਿੱਚ ਕਾਮਯਾਬ ਨਹੀਂ ਹੋਏ ਤਾਂ ਕਈਆਂ ਵਿੱਚ ਖੁੱਲ੍ਹ ਕੇ ਕੀਤੀਆਂ ਗਈਆਂ, ਕੋਸ਼ਿਸ਼ ਜ਼ਰੂਰ ਕੀਤੀ ਗਈ। ਤੇ ਇਹ ਵੱਡਾ ਗਰੁੱਪ ਜਿਹੜਾ ਇਹਦੇ ਸਾਰੀਆਂ 'ਚ ਨਹੀਂ ਹੋ ਸਕਦਾ, ਪਰ ਕਾਫੀ ਦੇ ਵਿੱਚ, ਬਲਕਿ ਇਹ ਕਈਆਂ ਦੇ ਵਿੱਚ ਫਿਰੌਤੀਆਂ ਵਿੱਚ ਸ਼ਾਮਲ ਸੀ। ਹੁਣ ਇਹ ਫਿਰੌਤੀਆਂ ਨਾਲ ਸੰਬੰਧਿਤ ਗੱਲ ਆ। ਦੂਸਰਾ ਕੰਮ ਉਹ ਜਿਹੜਾ ਕਰਦੇ ਸੀ ਕਿ ਇਹਨਾਂ ਨੇ ਕੁਛ ਇੰਸ਼ੋਰੈਂਸ ਦੇ ਫਰਾਡ ਕੀਤੇ। ਉਹ ਇੰਸ਼ੋਰੈਂਸ ਦੇ ਫਰਾਡ ਇਹ ਕੀਤੇ, ਕਿ ਗ੍ਰੇਟਰ ਟੋਰਾਂਟੋ ਏਰੀਆ ਦੀਆਂ ਸੜਕਾਂ ਤੇ ਦਰਜਨਾਂ ਝੂਠੇ ਐਕਸੀਡੈਂਟ, ਜੋ ਇੱਕ ਦੂਸਰੇ ਵਿੱਚ ਗੱਡੀਆਂ ਮਾਰ ਕੇ ਜਾਂ ਕੋਈ ਹੋਰ ਕੋਲੀਜਨ ਜਿਹੜੇ ਸੀ ਉਹ ਕੀਤੇ, ਜੋ ਕਿ ਪਹਿਲਾਂ ਸਟੇਜ ਕੀਤੇ ਹੁੰਦੇ ਸੀ, ਪਹਿਲਾਂ ਤੈਅ ਹੁੰਦੇ ਸੀ ਤੇ ਇੰਸ਼ੋਰੈਂਸ ਕੰਪਨੀਆਂ ਨੂੰ ਫਰਾਡਲੈਂਟ ਤਰੀਕੇ ਨਾਲ ਉਹਨਾਂ ਕੋਲੋਂ ਪੈਸਾ ਹਥਿਆਇਆ ਗਿਆ। ਤੇ ਇਹ ਜਿਹੜੇ ਝੂਠੇ ਕਲੇਮ ਸੀ, ਇਹਨਾਂ ਦੀ ਰਕਮ ਇੱਕ ਮਿਲੀਅਨ ਤੋਂ ਵੱਧ ਦੀ ਬਣਦੀ ਹੈ। ਤੇ ਇਸ ਵੇਲੇ ਕਹਿੰਦੇ ਕਿ ਇਹ ਜਦੋਂ ਗ੍ਰਿਫਤਾਰ ਹੋਏ ਨੇ ਤਾਂ ਚਾਰ ਪੁਆਇੰਟ ਦੋ ਮਿਲੀਅਨ, ਭਾਵ ਬਤਾਲੀ ਲੱਖ ਦੀ ਪ੍ਰਾਪਰਟੀ ਇਹਨਾਂ ਕੋਲੋਂ ਸੀਜ਼ ਹੋਈ ਹੈ, ਜਿਹਦੇ ਵਿੱਚ ਅਠਾਰਾਂ ਟੋ ਟਰੱਕ ਨੇ। ਉਹ ਕਿਉਂ ਨੇ? ਉਹ ਇਸ ਕਰਕੇ ਕਿਉਂਕਿ ਇਹ ਉਸ ਬਿਜ਼ਨਸ ਦੇ ਵਿੱਚ ਵੀ ਸ਼ਾਮਲ ਸੀ ਤੇ ਉਹਦੇ ਵਿੱਚ ਵੀ ਗੈਂਗਵਾਰ ਕਾਫੀ ਚੱਲਦੀ ਰਹੀ ਹੈ ਜੀ। ਇੱਕ ਦੂਸਰੇ ਤੇ ਗੋਲੀਆਂ ਵਗੈਰਾ ਚਲਾਉਂਦੇ ਰਹੇ ਨੇ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਵੱਲੋਂ ਵੀਡੀਓ ਵੀ ਜਾਰੀ ਕੀਤੀਆਂ ਗਈਆਂ ਜਦੋਂ ਇਹਨਾਂ ਦੇ ਯਾਰਡ ਦੇ ਉੱਪਰ ਕੁਝ ਵਿਅਕਤੀ ਗੋਲੀਆਂ ਚਲਾ ਰਹੇ ਸੀ। ਤੇ ਇਹਨਾਂ ਵਿੱਚੋਂ ਜਿਹੜੇ ਸੀ ਇਹ ਇਹ ਬਿਜ਼ਨਸ ਸ਼ੁਰੂ ਕੀਤਾ ਹੋਇਆ ਸੀ ਤੇ ਸਸਪੈਕਟ ਜਿਹੜੇ ਕਹਿੰਦੇ ਸੀ, ਪੁਲਿਸ ਕਹਿੰਦੀ ਹੈ ਕਿ ਇਹ ਟੋਇੰਗ ਕੰਪਨੀਆਂ ਨਾਲ ਜੁੜੇ ਹੋਏ ਸੀ ਜਾਂ ਇਹਨਾਂ ਨੇ ਕਈ ਆਪਣੀਆਂ ਸ਼ੁਰੂ ਕੀਤੀਆਂ ਹੋਈਆਂ ਸੀ, ਜਿਹਦੇ ਵਿੱਚ ਸਰਟੀਫਾਈਡ ਰੋਡ ਸਾਈਡ ਤੇ ਹੰਬਲ ਰੋਡ ਸਾਈਡ ਇਹ ਕੰਪਨੀਆਂ ਜਿਹੜੀਆਂ ਸੀ ਉਹ ਇਹਨਾਂ ਨੇ ਬਣਾਈਆਂ ਹੋਈਆਂ ਸੀ, ਜਿਨ੍ਹਾਂ ਦੇ ਤਹਿਤ ਲੋਕਾਂ ਨਾਲ ਫਰਾਡ ਫਰੂਡ ਕਰਦੇ ਰਹੇ ਨੇ ਪੁਲਿਸ ਦੇ ਦੱਸਣ ਮੁਤਾਬਕ। ਤੇ ਜੋ ਇਹਨਾਂ ਕੋਲੋਂ ਬਰਾਮਦ ਹੋਇਆ, ਚਾਰ ਬਹੁਤ ਮਹਿੰਗੀਆਂ ਗੱਡੀਆਂ, ਪੰਜ ਚੋਰੀ ਦੀਆਂ ਗੱਡੀਆਂ, ਛੇ ਹਥਿਆਰ, ਛੇ ਸੌ ਤੋਂ ਵੱਧ ਗੋਲੀ ਸਿੱਕਾ ਬਾਰੂਦ, ਦੋ ਬੁਲਟ ਪ੍ਰੂਫ ਜੈਕਟਾਂ ਤੇ ਪੰਤਾਲੀ ਹਜ਼ਾਰ ਡਾਲਰ ਕੈਨੇਡੀਅਨ ਕਰੰਸੀ ਜਿਹੜੇ ਸੀ ਉਹ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲੋਂ ਫੜੇ ਗਏ। ਸੋ ਇਹ ਸਰਚ ਵਾਰੰਟ ਜਿਹੜੇ ਜਾਰੀ ਕੀਤੇ ਗਏ ਸੀ, ਉਹਨਾਂ ਦੇ ਵਿੱਚ ਪੀਲ ਰੀਜਨ ਦੀ ਪੂਰੀ ਜਿਹੜਾ ਏਰੀਆ ਸੀ ਉਹਦੇ ਵਿੱਚ, ਕੈਲੇਡਨ, ਯਾਰਕ ਰੀਜਨ, ਟੋਰਾਂਟੋ, ਜੂਨ ਦਸ ਨੂੰ ਇੱਕੋ ਦਿਨ ਸਰਚ ਵਾਰੰਟਾਂ ਤੇ ਕੰਮ ਕੀਤਾ ਗਿਆ। ਤੇ ਜਿਹੜੀ ਇਹ ਇਨਵੈਸਟੀਗੇਸ਼ਨ ਚੱਲੀ ਹੈ ਕਿਸੇ ਇੱਕ ਪੁਲਿਸ ਦੀ ਨਹੀਂ, ਇਹਦੇ ਵਿੱਚ ਕੈਨੇਡਾ ਦੀ ਬਾਰਡਰ ਸਰਵਿਸਿਜ਼ ਏਜੰਸੀ ਸੀ ਬੀ ਐਸ ਈ ਜਿਹਨੂੰ ਸਾਰੇ ਜਾਣਦੇ ਨੇ, ਆਰ ਸੀ ਐਮ ਪੀ ਤੇ ਹੋਰ ਜਿਹੜੇ ਪੁਲਿਸ ਫੋਰਸਸ ਸੀ ਲੋਕਲ ਜਿਹੜੇ ਸੀ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਕੇ ਇਹ ਨਤੀਜੇ ਜਿਹੜੇ ਨੇ ਜੀ ਕੱਢੇ ਗਏ ਨੇ। ਇਹ ਅਜੇ ਪੁਲਿਸ ਦਾ ਕਹਿਣਾ ਹੈ ਕਿ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ ਤੇ ਅਜੇ ਕੇਸ ਦੇ ਚਾਰਜੇਸ ਵੀ ਹੋਰ ਲੱਗ ਸਕਦੇ ਨੇ ਜੀ।